ਕਾਹਦੇ ਦਾ ਹੱਥ ਕਾਲਾ ਗੱਲ। ਹਟੋ ਵੀ ਬੱਥੇ। ਕਰ ਦੇ ਤੂੰ ਮੈਂ ਤੁਹਾਨੂੰ ਜੋ ਕਹਿੰਦਾ ਮੈਨੂੰ ਮੈਨੂੰ ਫੋਲੋ ਕਰ। ਆਹ ਹੋਊ ਦੀ ਕੱਕ ਦਮ ਨੋੜੇ। ਮੈਨੂੰ ਮੜੇ ਜਾਇਦਾ। ਹੈਲੋ। ਯਾ ਲੈਫੀਕੋ। ਹੈਲੋ। ਇੱਕ ਚੱਕੇ ਚ ਬੰਦਾ ਮਰਿਆ। ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਕੰਦਰ? ਬਰਬਾਦ। ਕੀ ਕੀ ਕਾਰਵਾਈ ਹੋਈ ਹੈ ਦੱਸੋ? ਹੂੰ ਹੂੰ ਨਹੀਂ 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 ਉਹ ਤੁਸੀਂ ਛੱਡੋ ਉਹ ਬੰਦਾ ਪਹਿਲਾਂ ਚੁੱਕ ਕੇ ਲਓ ਕੋਈ ਜਿੰਨੇ ਕੰਮ ਵੀ ਦੋ ਜਦ ਤਾਨੂੰ ਉਹ ਤਾਂ ਖਾ ਤੇ ਕੇ ਗਿਆ ਬੰਦਾ ਪਹਿਲਾਂ ਮੇਰੇ ਨਾਲ ਦਾ ਜਵਾਬ ਦੋ ਆ ਬਾ ਬਾ ਉਹ ਤਾਂ ਖਾ ਤੇ ਦਾ ਹੱਥ ਕਾਲ ਵੇ ਕਰ ਦੋ ਛੱਡੋ ਤੁਸੀਂ ਬਾਕੀ ਫੜ ਜੀ ਤੁਸੀਂ ਮੈਂ ਤਾਨੂੰ ਜੋ ਕਹਿੰਦਾ ਮੈਨੂੰ ਮੈਨੂੰ ਫੋਲੋ ਕਰੋ ਸਾਡੀ ਮਰ ਲਾ ਕੇ ਸਾਡੀ ਮੈਨੂੰ ਤੇ ਬੜਾ ਖਸੋਤ ਅਧਿਕਾ ਲੋਈ ਕਿਉਂ ਦੀਆ ਤੋ ਇਹ ਬੰਦਾ ਨਾ ਉਹ ਜਿਹਦੇ ਖਲਾਫ ਤੋ ਖਾਸ ਦਿੱਤੀ ਉਹਨੇ ਨਾ ਹੂਦੀ ਕਰਕੇ ਦੋ ਬਦੂਣੀ ਮੈਨੂੰ ਬੜਾ ਚਾਹੀਦਾ ਬੋਗਟੇ ਬਾਗ ਨਹੀਂ ਤਾਂ ਲਾਈਨ ਚਾ ਪੜਿਆ ਆ ਵੀ ਪਾ ਲੈਣੀ ਹਾਂ ਹੁਣੇ ਕਰਕੇ ਲਾਓ ਉਹਦੋਂ ਤੂੰ ਲੈ ਕੇ ਆਉਂਦੀ ਕਾ ਗੋਈ ਹੋਈ 170 ਦੀ ਕਾ ਗੋਈ ਉਹਨੂੰ ਲਿਆ ਕੇ ਦਾਬਾ ਲੜਦਾਂ ਹਾਂ ਉਹਨੇ ਲਿਆ ਕੇ ਮੈਨੂੰ ਕਾਲਕੋ ਬੈਠ ਹਾਂ ਲੋਕ ਕੋਈ ਪਕਾ ਤੋਕ ਕੋਈ ਕੋਈ ਜੇ ਉਹ ਮੈਂ ਕੋਈ ਨਾ ਕੋਈ ਉਹਦਾ ਪਿੰਡਾਂ ਦੇ ਵਿੱਚ ਪੁੱਟਾ ਕੇ ਫਿਰ ਵੀ ਬਾਕੀ ਕਿਤੇ ਅੰਜ ਤਾਂ ਸਾਡੀ ਕਰਦਾ ਜੀ ਉੱਪਰ ਉਹ ਕੋਈ ਕਾਗਰ ਨਹੀਂ ਉਹ ਸਿਰਫ ਪੋਸਟਮਾਰਡ ਤੋਂ ਆਉਣੀ ਹੁੰਦੀ ਹੈ ਉਹ ਕੋਈ ਕਾਰਵਾਈ ਕਰੋ ਐਫ ਆਈ ਆਰ ਬੱਧ ਕਰੋ ਤੁਰੰਤ ਕੰਮ ਕਰਨਾ ਠੀਕ ਹੈ ਜੀ ਹਾਂ ਠੀਕ ਐਦਾ ਥੋੜਾ ਵੀ ਤੂੰ 174 ਦੀ ਗੱਲ ਹੋਈ ਕਿ ਉਹ ਪੋਸਟਮਾਰਡ ਹੋ ਗਿਆ ਕੰਮ ਨਹੀਂ ਪੜ ਗਿਆ ਜਾਣੀ ਲੋੜ ਨਹੀਂ ਹੋਣਾ ਉਹਦੇ ਜਿਹਾ ਜਾਓ ਉਹ ਐਤ ਵੱਡਾ ਕੋਈ ਗੱਲ